ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਦਿਨ ਹੈ, ਕਿਉਂਕਿ ਅੱਜ ਅਸੀਂ ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਹਸਪੀਟਲ ਪਿੰਡ ਰਾਏਪੁਰ ਰਸੂਲਪੁਰ ਵਿੱਚ ਖੜ੍ਹੇ ਹੈਗੇ ਹਾਂ। ਅੱਜ ਇਸ ਹਸਪੀਟਲ ਦੇ ਵਿੱਚ ਸਰਦਾਰ ਸ਼੍ਰੀ ਬਲਦੇਵ ਸਿੰਘ ਜੀ, ਜੋ ਕਿ ਹੈਲਥ ਸਿਸਟਮ ਦੇ ਵਿੱਚੋਂ ਰਿਟਾਇਰ ਹੋਏ ਨੇ ਐਜ਼ ਡਿਪਟੀ ਡਾਇਰੈਕਟਰ, ਉਹਨਾਂ ਨੇ ਇੱਥੇ ਅੱਜ ਬਤੌਰ ਡਾਇਰੈਕਟਰ ਜੁਆਇਨ ਕੀਤਾ ਹੈ। ਸੋ ਬਾਬਾ ਜੀ ਦੇ ਨਾਲ ਉਹਨਾਂ ਦੇ ਡਾਕਟਰ ਸਾਹਿਬ ਵੀ ਖੜ੍ਹੇ ਨੇ ਔਰ ਭੈਣ ਜੀ ਸੰਤੋਸ਼ ਜੀ ਵੀ ਖੜ੍ਹੇ ਨੇ। ਸੋ ਮੈਂ ਬਾਬਾ ਜੀ ਨੂੰ ਨਿਮਰ ਭੱਟੀ ਸਾਹਿਬ ਵੀ ਨਾਲ ਨੇ, ਕਿਉਂਕਿ ਭੱਟੀ ਸਾਹਿਬ ਸਾਰਾ ਹਸਪੀਟਲ ਜਿਹੜਾ ਹੈਗਾ ਉਹ ਦੇਖਦੇ ਨੇ। ਸੋ ਅੱਜ ਸਾਰੇ ਹੀ ਇਲਾਕੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈਗਾ, ਕਿਉਂਕਿ ਇਸ ਹਸਪੀਟਲ ਨੂੰ ਚਲਾਉਣ ਵਾਸਤੇ ਇੱਕ ਬਹੁਤ ਹੀ ਕਾਬਲ ਔਰ ਜ਼ਿੰਮੇਵਾਰ, ਇੰਟੈਲੀਜੈਂਟ, ਇਮਾਨਦਾਰ ਅਫਸਰ ਜਿਹੜੇ ਹੈਗੇ ਆ ਉਹ ਮਿਲੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਇਲਾਕੇ ਨੂੰ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਮੁਹੱਈਆ ਕਰਨ ਦੇ ਸਮਰੱਥ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬੜੀ ਖੁਸ਼ੀ ਤੇ ਮਾਣ ਦਾ ਦਿਨ ਹੈ ਕਿ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਗੁਰੂਦੇਵ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਦੇ ਨਾਮ ਤੇ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ 2002 ਤੋਂ ਸ਼ੁਰੂ ਕੀਤਾ ਹੋਇਆ ਹੈ। ਲਗਾਤਾਰ ਸੇਵਾਵਾਂ ਚੱਲ ਰਹੀਆਂ ਹਨ, ਆਈ ਕੈਂਪ ਲੱਗ ਰਹੇ ਹਨ, ਵਧੀਆ ਹਸਪੀਟਲ ਚੱਲ ਰਿਹਾ ਸੀ। ਡਿਊ ਟੂ ਕਰੋਨਾ ਕੁਛ ਪ੍ਰੋਬਲਮਸ ਆਈਆਂ ਅਤੇ ਇਸ ਹਸਪੀਟਲ ਨੂੰ ਥੋੜ੍ਹਾ ਘਟਾਉਣਾ ਪਿਆ, ਵਰਕਿੰਗ ਇੰਡੋਰ ਬੰਦ ਕਰਨਾ ਪਿਆ। ਤੋ ਅੱਜ ਬਾਬਾ ਜੀ ਨੂੰ ਆਸ਼ੀਰਵਾਦ ਬਾਬਾ ਜੀ ਨੇ ਦਿੱਤਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ, ਡਿਪਟੀ ਡਾਇਰੈਕਟਰ ਹੈਲਥ, ਜੋ ਰਿਟਾਇਰ ਹੋਏ ਹਨ, ਉਹਨਾਂ ਨੂੰ ਬੇਨਤੀ ਕੀਤੀ ਸੀ ਸਰਦਾਰ ਸਲਿੰਦਰ ਸਿੰਘ ਜੀ, ਡਾਇਰੈਕਟਰ SGRD public school, ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਜ਼ਰੂਰਤ ਹੈ, ਤੇ ਕਹਿੰਦੇ ਜੀ ਭਾਜੀ ਰਿਟਾਇਰ ਹੋ ਕੇ ਇੱਥੇ ਹੀ ਆਉਣਗੇ, ਸਮਾਜ ਨੂੰ ਪੇ ਬੈਕ ਟੂ ਸੋਸਾਇਟੀ ਲਈ ਕੰਮ ਕਰਨਗੇ। ਤੋ ਅੱਜ ਹਸਪੀਟਲ 'ਚ ਪਹੁੰਚੇ ਹਨ। ਅਸੀਂ ਇਹਨਾਂ ਦਾ ਹਸਪੀਟਲ 'ਤੇ ਆਉਣ 'ਤੇ ਵਿੱਚ ਆਉਣ 'ਤੇ ਬਹੁਤ ਬਹੁਤ ਜੀ ਆਇਆਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਗਰੀਬ ਸਮਾਜ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਣਗੇ। ਔਰ ਸਾਡੇ ਨਾਲ ਸਰਦਾਰ ਰਮੇਸ਼ ਭੱਟੀ ਜੀ, ਜੋ ਹਸਪੀਟਲ ਦੀ ਲੁੱਕ ਆਫਟਰ ਕਰਦੇ ਹਨ, ਉਹ ਵੀ ਖੜ੍ਹੇ ਹਨ। ਔਰ ਬਾਬਾ ਜੀ ਦਾ ਬਹੁਤ ਆਸ਼ੀਰਵਾਦ ਆ। ਬਾਬਾ ਜੀ ਨੇ ਤਨ ਮਨ ਧਨ ਦੇ ਨਾਲ ਇਹ ਹਸਪੀਟਲ ਬਣਾਇਆ, ਬਹੁਤ ਪੈਸਾ ਲਾਇਆ, ਹਰ ਚੀਜ਼ ਇਸ ਵਿੱਚ ਪ੍ਰੋਵਾਈਡ ਹੈ। ਤੁਸੀਂ ਡੈਂਟਲ ਡਿਪਾਰਟਮੈਂਟ 'ਚ ਖੜ੍ਹੇ ਹੋ, ਜਿੱਥੇ ਬਹੁਤ ਸੁੰਦਰ ਡੈਂਟਲ ਡਿਪਾਰਟਮੈਂਟ ਚੱਲ ਰਿਹਾ ਹੈ, ਡਾਕਟਰ ਸੇਵਾਵਾਂ ਨਿਭਾ ਰਹੇ ਹਨ, ਤੋ ਅਸੀਂ ਧੰਨਵਾਦ ਕਰਦੇ ਹਾਂ।
ਹਾਂ, ਭੱਟੀ ਸਾਹਿਬ ਜੀ ਨੂੰ ਬੇਨਤੀ ਕਰਾਂ।
ਸਰਦਾਰ ਡਾਇਰੈਕਟਰ ਸਰਦਾਰ ਸੁਲਿੰਦਰ ਸਿੰਘ ਜੀ, ਜੋ ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਰਵਿਦਾਸ ਪਬਲਿਕ ਸਕੂਲ, ਜੋ CBSE ਮਾਨਤਾ ਪ੍ਰਾਪਤ ਆ, ਉੱਥੇ ਸੇਵਾ ਨਿਭਾ ਰਹੇ ਆ ਔਰ ਸਾਰਾ ਸਟਾਫ ਬਹੁਤ ਵਧੀਆ ਰਿਜ਼ਲਟ ਆ ਰਿਹਾ ਔਰ ਬਹੁਤ ਵਧੀਆ ਲੋਕ ਨਾਲ ਜੁੜੀ ਜਾ ਰਹੇ ਆ ਔਰ ਗਰੀਬਾਂ ਲੋਕਾਂ ਨੂੰ ਇਹਨਾਂ ਕਾਰਜਾਂ ਵਿੱਚ ਜ਼ਿਆਦਾ ਲਾਭ ਹੁੰਦਾ, ਕਿਉਂਕਿ ਇਹ ਗਰੀਬਾਂ ਦਾ ਪ੍ਰੋਜੈਕਟ ਆ ਅਤੇ ਗੁਰੂ ਪਾਤਸ਼ਾਹ ਉਹਨਾਂ ਗਰੀਬਾਂ 'ਤੇ ਮਿਹਰ ਕਰਕੇ ਆਪਣੀਆਂ ਸਹੂਲਤਾਂ ਲੈਣਗੇ ਔਰ ਆਪਣਾ ਇਹਨਾਂ ਕਾਰਜਾਂ ਵਿੱਚ ਸ਼ਾਮਲ ਹੋ ਕੇ ਇਸ ਕਾਰਜ ਨੂੰ ਮਜ਼ਬੂਤ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ, ਅਸੀਂ ਡੈਂਟਲ ਡਿਪਾਰਟਮੈਂਟ 'ਚ ਖੜ੍ਹੇ ਹਾਂ, ਸਾਡੇ ਡਾਕਟਰ ਸਾਹਿਬ ਰਵਿੰਦਰ ਜੀ, ਹਾਂਜੀ, ਅਨਿਲ ਕੁਮਾਰ ਜੀ ਔਰ ਪ੍ਰਿਆ ਵਜੜਾ ਔਰ ਜਸਵੰਤ, ਸਾਰੇ ਹੀ ਇਸ ਕਾਰਜ ਆਪਣੇ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾ ਰਹੇ ਆ। ਤਾਂ ਬੁੱਧਵਾਰ ਦੇ ਬੁੱਧਵਾਰ ਅਸੀਂ ਅੱਖਾਂ ਦਾ ਜੋ ਚੈੱਕਅਪ ਕਰਦੇ ਹਾਂ, ਕੋਈ ਅੱਖਾਂ ਦੀ ਪਰੇਸ਼ਾਨੀ ਹੋਵੇ ਤਾਂ ਸਾਰਿਆਂ ਨੂੰ ਇਹ ਬੇਨਤੀ ਆ ਕਿ ਆਪਣਾ ਪਹਿਲਾਂ ਪਹਿਲਾਂ ਚੈੱਕਅਪ ਕਰਾ ਲਓ। ਕਿਸੇ ਨੂੰ ਕੋਈ ਅੱਖਾਂ ਦੇ ਲੈਂਸ ਦੀ ਜ਼ਰੂਰਤ ਹੈ ਜਾਂ ਅੱਖਾਂ ਕਰਕੇ ਕੋਈ ਪਰੇਸ਼ਾਨੀ ਹੈ, ਉਹ ਸਭ ਤੋਂ ਪਹਿਲਾਂ ਹੀ ਪਤਾ ਲੱਗ ਜਾਏ, ਅਸੀਂ ਉਹਨਾਂ ਦੇ ਨਾਮ ਨੋਟ ਕਰ ਲਵਾਂਗੇ। ਇਹ ਜੋ ਕੈਂਪ ਹੈ, ਇੱਕ ਦਿਨ ਲਈ ਅਸੀਂ ਸਾਰਿਆਂ ਨੂੰ ਸਿਲੈਕਟ ਕਰਾਂਗੇ, ਉਸੇ ਦਿਨ ਹੀ ਸਾਰਿਆਂ ਦਾ ਆਪਣਾ ਟਰੀਟਮੈਂਟ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਫਿਰ ਮਾਲਕ ਦੀ ਕਿਰਪਾ ਹੋ ਗਈ, ਦੂਸਰੇ ਕੈਂਪਾਂ ਵਿੱਚ ਉਹਨਾਂ ਨੂੰ ਸਿਲੈਕਟ ਕੀਤਾ ਜਾਏਗਾ। ਪਰ ਮੈਂ ਬੇਨਤੀ ਕਰਦਾ, ਕੋਸ਼ਿਸ਼ ਕਰੋ ਕਿ 26 ਅਕਤੂਬਰ ਨੂੰ ਹੀ ਸਾਰੇ ਪਹੁੰਚ ਕੇ ਆਪਣਾ ਚੈੱਕਅਪ ਕਰਾਓ ਔਰ ਆਪਣਾ ਟਰੀਟਮੈਂਟ ਜੋ ਹੈ ਪਹਿਲਾਂ ਪਹਿਲਾਂ ਆਪਣਾ ਨਾਮ ਦਿਓ, ਪਹਿਲਾਂ ਪਹਿਲਾਂ ਡਾਕਟਰ ਸਾਹਿਬ ਕੋਲ ਚੈੱਕਅਪ ਕਰਾਓ ਤਾਂ ਕਿ ਉਹ ਸਿਲੈਕਟ ਹੋ ਸਕਣ, ਉਦੋਂ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਉਹ ਸਿੱਧੇ ਹੀ ਆ ਕੇ ਆਪਣਾ ਆਪਰੇਸ਼ਨ ਕਰਾ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਹ ਸਾਡੇ ਸਾਰਿਆਂ ਦਾ ਜਿਤਨੇ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਬਿਰਾਜਮਾਨ ਆ, ਸਾਰਿਆਂ ਦੀਆਂ ਹਾਜ਼ਰੀਆਂ ਆਪਣੇ ਦਰ ਪ੍ਰਵਾਨ ਕਰੇ। ਬਹੁਤ ਬਹੁਤ ਧੰਨਵਾਦ, thank you. ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਐਡਵੋਕੇਟ ਧਰਮਪਾਲ ਜੀ ਆਦਮਪੁਰ ਤੋਂ, ਜਿਨ੍ਹਾਂ ਨੇ ਸਾਡੀ ਬੇਨਤੀ ਕਬੂਲ ਕਰਕੇ ਸਰਦਾਰ ਸਲਿੰਦਰ ਸਿੰਘ ਡਾਇਰੈਕਟਰ ਸਾਹਿਬ ਸਾਨੂੰ ਮਿਲਾਏ, ਸਕੂਲ ਦੇ ਦੀਆਂ ਸੇਵਾਵਾਂ ਨਿਭਾ ਰਹੇ ਹਨ। ਔਰ ਉਸ ਤੋਂ ਬਾਅਦ ਸਾਨੂੰ ਡਿਪਟੀ ਡਾਇਰੈਕਟਰ ਹੈਲਥ ਤੋਂ ਡਾਕਟਰ ਬਲਦੇਵ ਜੀ ਮਿਲਾਏ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਸਮਾਜ ਸੇਵੀ ਹਨ, ਸਮਾਜ ਦੀ ਚਿੰਤਾ ਕਰਦੇ ਹਨ। ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਕੰਮ ਕਹਿੰਦੇ ਆ ਤਾਂ ਉਹ ਉਸੇ ਵਕਤ ਤਤਪਰ ਹੋ ਜਾਂਦੇ, ਕਿਉਂਕਿ ਇੱਜ਼ਤ ਕਰਦੇ, ਰਿਸਪੈਕਟ ਕਰਦੇ ਆ ਕਿ ਇੱਕੋ ਇੱਕ ਡੇਰਾ ਹੈ, ਡੇਰਾ ਸੰਤ ਪ੍ਰੀਤਮ ਦਾਸ ਬਾਬੇ ਜੋੜੇ, ਜਿੱਥੇ ਬਾਬਾ ਜੀ ਸੰਤ ਨਿਰਮਲ ਦਾਸ ਜੀ ਮਹਾਰਾਜ ਸਮਾਜ ਦੀ ਚਿੰਤਾ ਕਰਕੇ ਸਮਾਜ ਦੇ ਕੰਮ ਕਰਦੇ ਹਨ, ਡੇਰੇ ਨਾਲ ਨਹੀਂ ਜੁੜੇ, ਸਮਾਜ ਨਾਲ ਜੁੜੇ ਹਨ। ਔਰ ਸਾਰੀ ਸੰਗਤ ਨੂੰ ਅਸੀਂ ਇਲਾਕੇ ਦੀ ਨੂੰ ਅਪੀਲ ਕਰਾਂਗੇ ਕਿ ਡਾਕਟਰ ਬਲਦੇਵ ਜੀ ਅੱਜ ਤੋਂ ਹੀ ਆਪਣੀ ਸੀਟ 'ਤੇ ਬੈਠ ਗਏ ਹਨ, ਆਪਣੀਆਂ ਸੇਵਾਵਾਂ ਲਓ, ਡਾਕਟਰ ਸਾਹਿਬ ਨੂੰ ਆ ਕੇ ਮਿਲੋ, ਹਰ ਤਰ੍ਹਾਂ ਦੀ ਬਿਮਾਰੀ ਦਾ ਟਰੀਟਮੈਂਟ ਸ਼ੁਰੂ ਹੋ ਜਾਏਗਾ ਔਰ ਸਾਡੀ ਲੈਬੋਰਟਰੀ ਵੀ ਓਪਨ ਹੋ ਜਾਏਗੀ ਜਲਦੀ। ਹੋਰ ਵੀ ਜਿੰਨੇ ਡਿਪਾਰਟਮੈਂਟ ਆ, ਡਾਕਟਰ ਸਾਹਿਬ ਹੌਲੀ ਹੌਲੀ ਸਾਰੇ ਓਪਨ ਕਰਨਗੇ ਔਰ ਤੁਸੀਂ ਅੱਜ ਤੋਂ ਹੀ ਆਉਣਾ ਸ਼ੁਰੂ ਕਰ ਸਕਦੇ ਹੋ ਅਤੇ ਡਾਕਟਰ ਸਾਹਿਬ ਆਪਣੀ ਸੀਟ 'ਤੇ ਤੁਹਾਨੂੰ ਮਿਲਣਗੇ। ਅਸੀਂ ਦੁਬਾਰਾ ਧੰਨਵਾਦ ਭਾਜੀ ਨੂੰ ਵੀ ਬੇਨਤੀ ਕਰਾਂਗੇ, ਤੁਸੀਂ ਵੀ ਦੋ ਸ਼ਬਦ ਆਪਣੇ ਜ਼ਰੂਰ ਦਿਓ। ਡਾਕਟਰ ਬਲਦੇਵ ਜੀ।
ਜੈ ਗੁਰਦੇਵ ਜੀ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸੰਤ ਨਿਰਮਲ ਦਾਸ ਜੀ ਗੱਦੀ ਨਸ਼ੀਨ, ਜਿਨ੍ਹਾਂ ਨੇ ਇਹ ਬਹੁਤ ਹੀ ਇੱਕ ਉਪਰਾਲਾ ਜਿਹੜਾ ਸਿਹਤ ਸੇਵਾਵਾਂ ਨੂੰ ਲੈ ਕੇ, ਕਿਉਂਕਿ ਸਰਕਾਰਾਂ ਹਮੇਸ਼ਾ ਇਹ ਸਾਰੀਆਂ ਸਹੂਲਤਾਂ ਨਹੀਂ ਦੇ ਪਾਉਂਦੀਆਂ, ਉਸ ਜਿਹੜੀ ਗੈਪ ਨੂੰ, ਉਸ ਕਮੀ ਨੂੰ ਪੂਰਾ ਇੰਨੇ ਸਾਲਾਂ ਤੋਂ 2002 ਤੋਂ ਕਰ ਰਹੇ ਆ। ਔਰ ਇਹ ਹੋਸਪਿਟਲ ਇੰਨਾ ਵਧੀਆ ਦੇਖ ਕੇ, state of the art hospital ਆ, ਹਰ ਫੈਸਿਲਿਟੀਜ਼, ਹਰ ਮਸ਼ੀਨਰੀ ਇੱਥੇ ਪਈ ਹੈ। ਔਰ ਮੈਂ ਤਕਰੀਬਨ 31 ਸਾਲ ਦੀ ਨੌਕਰੀ ਤੋਂ ਬਾਅਦ 'ਚ ਰਿਟਾਇਰ ਹੋ ਕੇ ਮੇਰੇ ਸੰਪਰਕ 'ਚ ਧਰਮਪਾਲ ਜੀ ਆਏ ਅਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਜਿਹੜਾ ਉੱਥੇ ਸੇਵਾ ਦੇਣੀ ਹੈਗੀ ਆ। ਔਰ ਆਪਾਂ ਬਹੁਤ ਉਹਦੇ ਵਿੱਚ ਸੋਚ ਵਿਚਾਰ ਨਹੀਂ ਕੀਤੀ ਔਰ ਹਾਂ ਕਰਕੇ ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਅੱਜ ਇੱਥੇ ਜੁਆਇਨ ਕਰ ਲਿਆ ਹੈ ਬਤੌਰ ਮੈਨੇਜਿੰਗ ਡਾਇਰੈਕਟਰ। ਔਰ ਮੇਰਾ ਇਹ ਪ੍ਰਣ ਆ ਕਿ ਅੱਜ ਤੋਂ ਇਹ ਹਸਪਤਾਲ ਨੂੰ ਅਸੀਂ ਅੱਗੇ ਤੋਂ ਅੱਗੇ ਲੈ ਕੇ ਜਾਵਾਂਗੇ। ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਹੋਊਗੀ। ਮਹਾਰਾਜ ਜੀ ਦਾ ਆਸ਼ੀਰਵਾਦ ਆ, ਸੰਤਾਂ ਦਾ, ਭੱਟੀ ਸਾਹਿਬ ਦਾ, ਸ਼ਲਿੰਦਰ ਜੀ ਔਰ ਭੈਣ ਜੀ ਸੰਤੋਸ਼ ਜੀ, ਸਾਰਿਆਂ ਦਾ ਸਹਿਯੋਗ ਰਹੇਗਾ। ਔਰ ਆਪਾਂ ਇੱਕ ਟੀਮ ਬਣਾ ਕੇ ਇਹਨੂੰ ਅੱਗੇ ਤੋਂ ਅੱਗੇ ਜਿੰਨਾ ਵੀ ਅੱਗੇ ਲਿਜਾ ਸਕਦੇ ਹਾਂ, ਛੋਟੀਆਂ ਸੰਸਥਾਵਾਂ, ਕੋਈ ਮੈਡੀਕਲ ਕਾਲਜ ਤੱਕ ਸਾਡਾ ਇਹ ਸੁਪਨਾ ਹੈਗਾ ਵੀ ਸੰਤਾਂ ਦੇ ਆਸ਼ੀਰਵਾਦ ਨਾਲ ਆਪਾਂ ਇੱਥੇ ਇਹਨੂੰ ਮੈਡੀਕਲ ਕਾਲਜ ਤੱਕ ਲੈ ਕੇ ਜਾਈਏ। ਸੋ ਮੇਰੀ ਆਪ ਸਭ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਇਸ ਹਸਪਤਾਲ ਦਾ ਵੱਧ ਤੋਂ ਵੱਧ ਫਾਇਦਾ ਲਓ ਔਰ ਅਸੀਂ ਤਨੋਂ ਮਨੋਂ ਧਨੋਂ ਇਸ ਹਸਪਤਾਲ ਨੂੰ ਆਪਣਾ ਵੱਧ ਤੋਂ ਵੱਧ ਸਮਾਂ, ਵੱਧ ਤੋਂ ਵੱਧ ਆਪਣੀ ਐਨਰਜੀ ਦੇਵਾਂਗੇ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਆਓ ਜੀ, ਹੁਣ ਡਾਕਟਰ ਸਾਹਿਬ ਨੂੰ ਉੱਥੇ ਉਹਨਾਂ ਦੀ ਸੀਟ ਤੇ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਕਰਕੇ ਬਿਠਾਉਣਾ ਹੈ। ਆਓ ਸਾਰੇ ਚਲੀਏ ਤੇ ਡਾਕਟਰ ਸਾਹਿਬ ਜੀ ਨੂੰ ਬੇਨਤੀ ਕਰਦੇ। ਆਓ ਜੀ ਡਾਕਟਰ ਸਾਹਿਬ।